ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mr. Mrs. Awalle vlog ਤੋਂ, ਚੈਨਲ ਤੋਂ ਸਵਾਗਤ ਕਰਦਾ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਕੀ ਹਾਲ ਚਾਲ ਹੈ ਦੋਸਤੋ? ਮੈਂ ਆਸ ਕਰਦਾ ਤੁਸੀਂ ਵੀ ਸਹੀ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ, ਚੜ੍ਹਦੀ ਕਲਾ 'ਚ ਆ। ਤੇ ਹਰ ਰੋਜ਼ ਦੀ ਤਰ੍ਹਾਂ ਸੀਰੀਜ਼ ਨੂੰ ਚਾਲੂ ਰੱਖਦੇ ਹੋਏ ਆਪਾਂ ਅੱਜ ਪਹੁੰਚੇ ਹਾਂ ਜੀ ਬਠਿੰਡਾ ਦੇ ਗਰਾਊਂਡ ਦੇ ਵਿੱਚ, ਜੋ ਕਿ ਬਹੁਤ ਵੱਡਾ ਗਰਾਊਂਡ ਹੈ। ਤੇ ਵਿਖਾਉਣੇ ਆ ਤੁਹਾਨੂੰ ਗਰਾਊਂਡ ਦੇ ਵਿੱਚ, ਜਨਤਾ ਨਾਲ ਮਿਲਾਉਣੇ ਆ, ਕਰਦੇ ਆ ਕੁਐਸਚਨਿੰਗ ਆਨਸਰਿੰਗ ਕੁਛ, ਵੇਹਨੇ ਅੱਜ ਦਾ ਕੌਣ ਵਿਨਰ ਰਹਿੰਦਾ, ਕੌਣ ਨਹੀਂ। ਚਲੋ ਬਣੇ ਰਹੋ ਸਾਡੇ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਚਲੋ ਦੋਸਤੋ, ਜਿਵੇਂ ਪੰਜਾਬੀਓ ਤੁਹਾਨੂੰ ਦੱਸਿਆ ਸੀ ਵੀ ਆਪਾਂ ਪਹੁੰਚੇ ਅੱਜ ਬਠਿੰਡਾ ਦੇ ਗਰਾਊਂਡ ਦੇ ਵਿੱਚ ਤੇ ਆਪਾਂ ਅੱਜ ਇਹਨਾਂ ਨੌਜਵਾਨਾਂ ਨੂੰ ਪੁੱਛਦੇ ਆ ਕੁਝ ਕੁਐਸਚਨ ਤੇ ਕੁਝ ਆਨਸਰ। ਵੇਹਨੇ ਇਹਨਾਂ ਦੇ ਵਿੱਚੋਂ ਕੌਣ ਦਿੰਦਾ ਸਹੀ ਜਵਾਬ। ਜਿਹੜਾ ਸਹੀ ਜਵਾਬ ਦਊਗਾ, ਉਹਨਾਂ ਨੂੰ ਆਪਾਂ ਦੇਵਾਂਗੇ ਕੁਝ ਗਿਫਟ ਜਾਂ ਕੁਝ ਮਤਲਬ ਜਿਵੇਂ ਲਾ ਲਓ ਕਿ ਆਪਾਂ ਕੁਝ ਖਵਾ ਪਿਆ ਸਕਦੇ ਆ ਜਾਂ ਕੁਝ ਵੀ ਆਪਾਂ ਜਿੱਦਾਂ ਦੀ ਇਹਨਾਂ ਦੀ ਹੋਊਗੀ ਖੁਆਇਸ਼ ਹੋਵੇ। ਠੀਕ ਹੈ? ਸਾਰੇ ਇੱਥੋਂ ਬਿਲੋਂਗ ਕਰਦੇ ਹੋ?
ਹਾਂਜੀ।
ਠੀਕ ਹੈ। ਹਰ ਰੋਜ਼ ਇੱਥੇ ਆਉਣੇ ਹੋ?
ਹਾਂਜੀ, ਡੇਲੀ ਦਾ ਹੀ ਕੰਮ।
ਚਲੋ ਠੀਕ ਹੈ, ਚਲ ਵਧੀਆ, ਸਿਹਤ ਨੂੰ ਆਪਦੀ ਨੂੰ ਵਧੀਆ ਹੈ ਨਾ, ਨਸ਼ਿਆਂ ਤੋਂ ਦੂਰ, ਵਧੀਆ।
ਹਾਂਜੀ।
ਤੇ ਸਭ ਤੋਂ ਪਹਿਲਾ ਕੁਐਸਚਨ ਮੇਰਾ ਇਹ ਹੈ ਵੀ ਸਭ ਤੋਂ ਪਹਿਲਾਂ ਤਾਂ ਦੱਸੋ, ਬਠਿੰਡੇ ਦਾ ਪੁਰਾਣਾ ਨਾਮ ਕੀ ਸੀਗਾ?
ਨਹੀਂ, ਬਠਿੰਡਾ ਨਹੀਂ ਸੀਗਾ ਯਾਰ।
ਬਠਿੰਡਾ ਕਹਿੰਦੇ
ਇਹਦਾ ਸੀਗਾ ਨਾਮ, ਗੜ੍ਹ ਸੀਗਾ ਕੋਈ, ਪਤਾ ਨਹੀਂ ਕਿਹੜਾ ਗੜ੍ਹ ਸੀਗਾ, ਬਟ ਕਿਹੜਾ, ਭੁੱਲ ਤਾਂ ਗਏ, ਕੋਈ ਗੜ੍ਹ ਸੀਗਾ ਜੀ, ਮਗਰ ਗੜ੍ਹ ਆਉਂਦਾ ਗਾ। ਗੜ੍ਹ ਆ ਮਗਰ, ਪਰ ਗੜ੍ਹ ਐ ਨਹੀਂ ਪਤਾ ਹੈ ਕਿਹੜਾ ਗੜ੍ਹ।
ਗੜ੍ਹ ਤਾਂ ਹੁਣ ਪੱਟ ਤੇ ਵੀ ਨਿਕਲ ਆਉਂਦਾ, ਲੱਤ ਤੇ ਵੀ।
ਉਹ ਗੜ੍ਹ ਨਹੀਂ, ਜਿਵੇਂ ਹੁਣ ਮਾਨਗੜ੍ਹ ਐ ਕੋਈ ਨਾਂ ਸੀਗਾ ਇਹਦਾ ਪਹਿਲਾਂ, ਇਹਦਾ ਸੀਗਾ।
ਥੋੜਾ ਜਿਹਾ ਸਹੀ ਹੈ, ਹਾਂ, ਠੀਕ ਹੈ।
ਉਹਦੇ ਮਗਰ ਗੜ੍ਹ ਲੱਗਦਾ।
ਕੁਛ ਕੁਛ ਠੀਕ ਹੈ।
ਨਹੀਂ ਪਤਾ ਜੀ।
ਚਲੋ, ਦੂਸਰਾ ਕੁਐਸਚਨ ਇਹ ਹੈ ਵੀ ਆਪਣੇ ਪੰਜਾਬ ਦਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਕਿਹੜਾ ਆ?
ਪੰਜਾਬ ਦਾ?
ਸੌਖੇ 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 ਪੁੱਛਦਾ ਪਿਆ, ਸੌਖੇ ਸੌਖੇ ਪੁੱਛਦਾ ਪਿਆ, ਇਹ ਤਾਂ ਔਖੇ ਤਾਂ ਕੌਨਫੀਡੈਂਸ ਨਾਲ ਦਓ ਨਾ ਫਿਰ।
ਪੰਜਾਬ ਦਾ ਬਠਿੰਡਾ ਹੀ ਹੈ ਜੀ। ਬਠਿੰਡਾ ਹੀ ਆ। ਬਠਿੰਡਾ ਹੀ ਹੈ ਜੀ, ਬਠਿੰਡਾ ਹੀ ਆ।
ਬਠਿੰਡਾ, ਰਾਈਟ ਜਵਾਬ, ਸਹੀ ਗੱਲ ਹੈ। ਚਲੋ, ਉਹ ਐਸਾ ਕਿਹੜਾ ਰੂਮ ਹੈ ਜਿਹਦੇ ਨਾ ਦਰਵਾਜ਼ਾ ਹੈ ਤੇ ਨਾ ਕੋਈ ਖਿੜਕੀ ਹੈ?
ਨਾ ਦਰਵਾਜ਼ਾ, ਨਾ ਖਿੜਕੀ ਹੈ।
ਐਸਾ ਕਿਹੜਾ ਰੂਮ ਹੈ ਜਿਹਦੇ ਨਾ ਦਰਵਾਜ਼ਾ ਨਾ ਖਿੜਕੀ ਹੈ?
ਨਹੀਂ ਨਹੀਂ, ਰੂਮ ਪੁੱਛਿਆ।
ਤੰਬੂ ਨਹੀਂ, ਰੂਮ, ਉਹਦੇ ਮਗਰ ਰੂਮ ਲੱਗਦਾ ਹੋਊਗਾ।
ਰੂਮ ਦੇ ਅੱਗੇ ਰੂਮ ਦੇ ਅੱਗੇ ਕੁਛ ਯਾਰ ਹੋਊਗਾ ਵਰਡ ਯਾਰ।
Cold room.
Room ਯਾਰ, ਰੂਮ ਰੂਮ ਰੂਮ।
ਦੱਸੋ ਦੱਸੋ ਯਾਰ, ਸਾਰੇ ਲਾਓ ਦਿਮਾਗ।
ਦੱਸੋ ਵਾਹ, ਰੂਮ ਯਾਰ।
ਹਾਂ, ਮੈਂ ਸਮਝ ਰਿਹਾ, ਖੜਦਾ।
ਰੂਮ।
ਰੂਮ ਦੇ ਅੱਗੇ ਕੋਈ ਵਰਡ ਹੈ ਯਾਰ, ਬਸ ਉਹ ਚੀਜ਼ ਹੋਊਗੀ ਯਾਰ।
ਹਾਂ, ਹਿੰਟ ਮਿਲ ਗਿਆ ਤਾਂ ਬੰਦੇ ਨੇ ਹਿੰਟ ਦਿੱਤਾ।
ਕੀ ਕਿਹਾ ਸੀ ਯਾਰ? ਕੀ ਹੋ ਸਕਦਾ ਯਾਰ ਰੂਮ ਦੇ ਅੱਗੇ?
ਕਲਾਸ।
ਕਲਾਸਰੂਮ ਦੇ ਤਾਂ ਹੁੰਦਾ ਹੈ।
ਕਲਾਸਰੂਮ ਤਾਂ ਬਾਰੀਆਂ ਹੁੰਦੀਆਂ ਉੱਥੇ, ਚਾਰ ਤਾਂ ਬਾਰੀਆਂ ਟੱਪ ਕੇ ਤਾਂ ਸਕੂਲ ਬਾਹਰ ਕੀਤੇ ਯਾਰ। ਕੀ ਗੱਲਾਂ ਕਰਦੇ ਯਾਰ।
ਉਹਨੇ ਤਾਂ ਕੰਧਾਂ ਟੱਪ ਟੱਪ ਕੇ ਆਪਾਂ ਇੱਥੇ ਤੱਕ ਪਹੁੰਚੇ।
ਲਿਖਤੀ ਰੂਪ 'ਚ ਲਿਖਦੇ ਆ, ਜਦੋਂ ਲਿਖਤੀ ਰੂਪ ਦੇ ਵਿੱਚ ਲਿਖਦੇ ਆ ਉਦੋਂ ਨਹੀਂ ਹੁੰਦਾ ਜੀ।
ਹੈਂ?
ਜਦੋਂ ਲਿਖਤੀ ਰੂਪ ਦੇ ਵਿੱਚ ਲਿਖਦੇ ਆ ਰੂਮ, ਉਦੋਂ ਨਹੀਂ ਹੁੰਦਾ।
ਨਹੀਂ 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 ਨਹੀਂ।
ਨਾ ਜੀ।
ਕਿਆ?
ਹਾਂਜੀ।
ਦੱਸੋ ਤੁਸੀਂ।
ਤੁਸੀਂ ਦੱਸ ਦਿਓ।
ਤੁਸੀਂ ਦੱਸੋ ਜੀ।
ਅਸੀਂ ਜਾਂਦੇ ਦੱਸਾਂਗੇ।
ਠੀਕ ਹੈ ਜੀ।
ਚਲੋ, ਇੱਕ ਦਿੱਲੀ ਤੋਂ ਪਲੇਨ ਉੱਡਦਾ, ਫਲਾਈਟ ਉੱਡਦੀ ਹੈ, ਉਹ ਬੰਬੇ ਜਾਂਦੀ ਹੈ 90 ਮਿੰਟਾਂ ਦੇ ਵਿੱਚ, ਤੇ ਬੰਬੇ ਤੋਂ ਪੁੱਠੀ ਫਲਾਈਟ ਆਉਂਦੀ ਹੈ 1.5 ਘੰਟੇ 'ਚ, ਕਾਰਨ ਕੀ ਹੈ?
ਸੇਮ ਹੀ ਆ ਟਾਈਮ।
90 ਮਿੰਟ ਤੇ 1.5 ਘੰਟਾ ਇੱਕੋ ਹੀ ਹੁੰਦਾ।
ਹਾਂ, ਵੈਰੀ ਗੁੱਡ। ਇੰਨਾ ਕੁ ਤਾਂ ਹੈ, ਇਹ ਵੀ ਸੌਖਾ ਸੀਗਾ ਯਾਰ ਕੁਐਸਚਨ।
ਕੰਮ ਕਰ ਗਿਆ ਉਸਤਾਦ ਦਾ ਦਿਮਾਗ ਕੰਮ ਕਰ ਗਿਆ ਜੀ।
ਨਾ ਨਾ, ਇਹ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮਿਕਸ ਜਿਹਾ ਕੰਮ ਹੋ ਰਿਹਾ।
ਬਸ ਠੀਕ ਹੈ ਨਾ।
ਆਪਾਂ ਸਾਰਿਆਂ ਨੇ ਫੋਨਾਂ ਦੇ ਵਿੱਚ ਸਿੰਮਾਂ ਪਾਈਆਂ ਹੋਈਆਂ।
ਕੁਛ ਨਹੀਂ। ਹਾਂਜੀ।
ਸਿਮ ਦੀ ਫੁੱਲ ਫਾਰਮ?
ਓ ਯਾਰ, ਪੜਿਆ ਯਾਰ ਇਹ ਯਾਰ, ਕੰਪਿਊਟਰ 'ਤੇ ਪੜਿਆ ਸੀ ਇੱਕ ਵਾਰੀ ਨਾ, ਸਿਮ ਦੀ ਯਾਰ ਫੁੱਲ ਫਾਰਮ।
ਸਿਮ ਦੀ ਫੁੱਲ ਫਾਰਮ ਜਾਂ KYC ਦੀ ਫੁੱਲ ਫਾਰਮ ਦੱਸ ਦਿਓ, KYC ਦੀ ਪਤਾ ਹੋਵੇ।
Know your customer, know your customer.
ਹੈ?
Know your customer.
Know your
customer.
ਹਾਂ, ਰਾਈਟ ਰਾਈਟ। ਸਿਮ ਦੀ ਨਹੀਂ ਮਤਲਬ ਪਤਾ?
ਹਿੰਦੀ ਵੀ ਪਤਾ ਹੈ, ਐਕਚੁਅਲੀ ਯਾਦ ਹੀ ਨਹੀਂ ਆ ਰਹੀ। Know your customer ਹੈ।
ਹਾਂ, KYC ਦੀ ਸੀਗਾ।
ਬੋਲ ਹੈਗੀ ਹੈ।
KYC ਦੀ ਠੀਕ ਹੈ। ਚਲੋ, ਤੁਹਾਡੇ ਬਠਿੰਡੇ ਹਲਕੇ, ਮੈਂ ਤਾਂ ਬਠਿੰਡੇ ਤੋਂ ਬਾਹਰ ਦਾ, ਚਲੋ ਤੁਹਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ, ਮਤਲਬ ਹਲਕੇ ਦੇ ਵਿੱਚ ਲਾ ਲਓ, ਵਿਧਾਨ ਸਭਾ ਦੇ ਹਲਕੇ ਦੇ ਵਿੱਚ ਕਿੰਨੇ ਪਿੰਡ ਹੈ?
ਬਠਿੰਡੇ ਹਲਕੇ ਦੇ ਵਿੱਚ 18 ਖਣੀ।
18 ਪਿੰਡ?
28 ਹੈ ਯਾਰ ਕੁਛ।
ਪਤੰਦਰਾ 18।
295, 295 ਜਾਂ 97 ਆ।
ਕੁਛ ਕੁਛ ਕੇ ਨੇੜੇ ਹੈ। Right right answer.
287।
291 ਦੇ ਕੁਝ ਨੇੜੇ ਹੈਗੇ ਹੈਗੇ।
Right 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 right. ਥੋੜਾ ਜਿਹਾ ਨੇੜੇ ਡਿੱਗ ਪਿਆ।
ਥੋੜਾ ਜਿਹਾ ਨੇੜੇ ਡਿੱਗ ਪਿਆ।
295 ਗਿਆ ਸੀ 5
ਨਾ 288 ਇਹੋ ਜਿਹਾ ਕੁਛ ਹੀ ਆ।
ਲੱਖੇ ਸਿਧਾਣੇ ਨੇ ਵੀ ਆਪਦੇ ਵਿੱਚ ਬਲੌਗ ਇੱਕ ਵਾਰੀ ਇੰਟਰਵਿਊ 'ਚ ਕਿਹਾ ਸੀਗਾ ਵੀ ਮੈਂ ਇੰਨੇ ਪਿੰਡਾਂ ਦੇ ਤਾਂ ਕੱਢਤਾ ਤੇ
ਦੋ ਲੱਖਾਂ ਤੁਹਾਨੂੰ ਦਿੰਦੇ ਨਹੀਂ ਇਹ।
ਦੇਖਦਾ ਕੀ ਆ ਤੂੰ?
ਨਹੀਂ, ਇੱਥੇ ਜੀ ਆ 280 ਦੇ ਤੇ 300 ਦੇ ਵਿਚਾਲੇ ਜੀ ਆ।
288 ਆ ਯਾਰ, 288।
ਨਹੀਂ ਨਹੀਂ, ਇਹ ਤਾਂ ਗਲਤ ਹੈ।
292।
ਨਹੀਂ ਨਹੀਂ,
280 ਤੇ 300 ਦੇ ਵਿੱਚ 292 ਹੀ ਆਊਗਾ
ਆਉਣਗੇ ਤਾਂ ਹੋਰ ਵੀ।
ਉਸਤਾਦ।
ਬਹੁਤ ਤੇਜ਼ ਨਾ ਬਣੀ।
ਤੇਜ਼ ਬਹੁਤ
ਤੇਜ਼ ਮੈਂ ਵੀ ਬਹੁਤ ਆ। ਤੇਜ਼ ਮੈਂ ਵੀ ਬਹੁਤ ਆ।
ਤੇਜ਼ ਮੈਂ ਹੀ ਬਹੁਤ ਆ।
ਤੇਜ਼ ਹੋਈ ਬਹੁਤ ਆ।
ਠੀਕ ਹੈ।
ਨਹੀਂ ਯਾਰ, ਹਾਸੀਆਂ ਖੇਡੀਆਂ ਯਾਰ, ਹਾਸੀਆਂ ਖੇਡੀਆਂ,
ਪੋਡਕਾਸਟ ਚੱਲ ਰਿਹਾ, ਮਾੜਾ ਜਿਹਾ ਆਇਓ।
ਆਇਓ ਆਇਓ ਆਇਓ।
ਆਇਓ ਜੀ ਆਇਓ।
ਆਇਓ ਮਾੜਾ ਜਿਹਾ।
ਪੌਡਕਾਸਟ
ਪੋਡਕਾਸਟ ਚੱਲ ਰਿਹਾ ਜੀ ਆਪਣਾ।
ਇਹ ਮਾੜਾ ਜਿਹਾ ਸਵਾਲ ਕਰ ਰਹੇ ਆ।
ਤੁਸੀਂ ਹੁਣ ਸਾਡੇ ਸੀਨੀਅਰ ਆ ਗਏ ਫਿਰ।
ਹਾਂ,
ਹਾਸੀਆਂ ਖੇਡੀਆਂ ਚੱਲ ਰਹੀਆਂ ਜੀ, ਹਾਸੀਆਂ ਖੇਡੀਆਂ।
ਆ ਸਿੰਘ ਜੀ, ਮਾੜਾ ਜਿਹਾ ਕਰੋ ਗੱਲ
ਦੱਸ ਦੋ ਉਸਤਾਦ, ਪਿੰਡ ਪੁੰਡ ਦੱਸ ਦੋ।
ਦੱਸੋ ਬਠਿੰਡੇ
ਬਠਿੰਡੇ ਹਲਕੇ ਦੇ ਕਿੰਨੇ ਪਿੰਡ ਹੈਗੇ?
ਪੰਜਾਬ ਦੇ ਬਠਿੰਡੇ ਹਲਕੇ ਦੇ ਪਿੰਡ ਹੀ।
ਬਠਿੰਡੇ ਹਲਕੇ ਦੇ ਪਿੰਡ ਕਿੰਨੇ ਆ?
ਬਠਿੰਡੇ ਹਲਕੇ ਦੇ ਪੁੱਛੇ
ਕੋਈ ਨਾ ਕੋਈ ਪਿੰਡ ਪੁੱਛਿਆ ਬਈ ਯਾਰ, ਬਠਿੰਡੇ ਹਲਕੇ ਪਿੰਡ
ਅੱਛਾ,
ਕਿੰਨੇ ਆ?
ਕਿੰਨੇ ਪਿੰਡ ਜੀ? ਗਿਣਤੀ ਤਾਂ ਨਹੀਂ ਯਾਦ, ਵਿੱਚ ਗਿਣਾ ਸਕਦੇ ਕਿੰਨੇ ਕਿਹੜੇ ਕਿਹੜੇ ਪਿੰਡ ਯਾਦ ਹੈ।
ਹਾਂ, ਇਹ ਗੱਲ ਸਹੀ ਹੈ।
ਚਲੋ, ਪੰਜਾਬ ਦੇ ਵਿੱਚ ਏਅਰਪੋਰਟ ਕਿੰਨੇ ਆ?
ਪੰਜਾਬ ਦੇ ਵਿੱਚ ਜੀ
ਹਾਂ ਹਾਂ,
ਇਹ ਤਾਂ ਬਠਿੰਡੇ ਆ ਨਾ।
ਇੱਕ ਭਿੱਸੀਆਂ ਨੇ, ਇੱਕ ਅੰਮ੍ਰਿਤਸਰ
ਲੋਕਲ ਲੋਕਲ ਜੇ।
ਪੰਜਾਬ ਦੇ ਵਿੱਚ ਏਅਰਪੋਰਟ ਕਿੰਨੇ ਆ?
ਸੀ ਅੰਮ੍ਰਿਤਸਰ
ਡੋਮੈਸਟਿਕ ਲਾ ਲਓ,
ਨਹੀਂ ਨਹੀਂ, ਇੱਕ ਭਿੱਸੀਆਂ ਨੇ।
ਇੱਕ ਸ੍ਰੀ ਅੰਮ੍ਰਿਤਸਰ ਆ।
ਚੰਡੀਗੜ੍ਹ ਵਾਲਾ ਵਿੱਚ ਗਿਣਗੇ? ਚੰਡੀਗੜ੍ਹ ਵਾਲਾ, ਚੰਡੀਗੜ੍ਹ ਵਾਲਾ ਨਹੀਂ ਗਿਣਦਾ ਜੀ,
ਡੋਮੈਸਟਿਕ ਲਾ ਲਓ, ਚੰਡੀਗੜ੍ਹ ਵਾਲਾ ਤਾਂ
ਸ੍ਰੀ ਅੰਮ੍ਰਿਤਸਰ ਸਾਹਿਬ ਹੈਗਾ ਯਾਰ।
ਬਾਹਰ ਆ ਗਿਆ ਉਹ ਤਾਂ।
ਬਾਹਰ ਆ ਗਿਆ, ਉਹ ਯੂਟੀ ਦਾ ਆ ਗਿਆ।
ਹਾਂ, ਇੱਕ ਅੰਮ੍ਰਿਤਸਰ ਸਾਹਿਬ ਆ ਗਿਆ।
ਅੰਮ੍ਰਿਤਸਰ ਸਾਹਿਬ ਤੋਂ ਯਾਦ ਆ, ਇੱਥੇ ਦੱਸਿਆ ਮੈਂ
ਮੇਨ ਹੀ ਹੈ।
ਇੱਕ ਉਹ ਆ ਗਿਆ ਆਪਣਾ ਭਿੱਸੀਆਂ ਨੇ ਜਿਹੜਾ ਇਹਦੇ ਕੁਛ ਇੱਥੇ ਕੁਛ।
ਸੀ ਵਾਲੇ ਆ ਗਿਆ।
ਹਾਂ,
ਬਾਈ ਦਾ
ਦੋ ਆ, ਦੋ ਆ ਜੀ,
ਦੋ ਆਈ।
ਮੋਹਾਲੀ ਜਾ ਏਅਰਪੋਰਟ,
ਮੋਹਾਲੀ ਹੈ,
ਫਿਰ ਹੋ ਗਏ।
ਮੋਹਾਲੀ ਜਾ ਏਅਰਪੋਰਟ। ਤਿੰਨ ਆ,
ਜਲੰਧਰ ਵੀ ਹੋਊਗਾ ਇੱਕ।
ਮੋਹਾਲੀ ਚ ਹੈ।
ਜਲੰਧਰ,
ਤਿੰਨ ਹੋ ਗਏ।
ਉਹ ਬੰਦੇ ਦਾ ਜਵਾਬ ਜਮਾਂ ਸਹੀ ਹੈ।
ਕਿੰਨਾ ਬਈ?
ਨਹੀਂ ਹੈ ਤਾਂ ਚਾਰ, ਉਹ ਬੰਦੇ ਨੇ ਜਵਾਬ ਦਿੱਤਾ ਹੈ ਤਾਂ ਚਾਰ, ਪਰ ਇਹ ਨਹੀਂ ਪਤਾ ਤੁਹਾਨੂੰ ਕਿੱਥੇ ਕਿੱਥੇ ਹੈ ਨਾ।
ਓਨਲੀ ਚਾਰ ਆ ਯਾਰ।
ਚੌਥਾ ਨਹੀਂ ਪਤਾ, ਤਿੰਨ ਤਾਂ ਗਿਣਾ ਦੋ।
ਇੱਕ ਤਾਂ ਆ, ਇੱਕ ਲੁਧਿਆਣੇ ਹੈ,
ਲੁਧਿਆਣੇ ਵਗੈਰਾ।
ਹਾਂ,
ਲੁਧਿਆਣੇ ਠੀਕ ਹੈ।
ਲੈ ਕੇ ਆਉਂਦੇ ਗਿਫਟ ਹਾਰਦੇ ਗਏ ਹਾਰਦੇ ਗਿਆ।
ਦੇਖਿਆ ਇੰਸਟਾਗ੍ਰਾਮ ਦਾ ਫਾਇਦਾ ਹੋ ਰਿਹਾ, ਇੰਸਟਾਗ੍ਰਾਮ ਨਾਲ ਜੁੜੇ ਦਾ ਫਾਇਦਾ ਹੋ ਰਿਹਾ ਮਾੜਾ ਮੋਟਾ।
ਹਾਂ,
ਫਾਇਦਾ ਉਹ ਕਿਹੜੀ ਚੀਜ਼ ਹੈ ਜਿਹਦੀਆਂ ਲੱਤਾਂ ਹੈ ਨਹੀਂਗੀਆਂ ਪਰ ਉਹ ਚੜ੍ਹਦੀ ਵੀ ਹੈ ਤੇ ਉਤਰਦੀ ਵੀ ਹੈ?
ਜੋਗ।
ਨਿਗਾਹ, ਨਿਗਾਹ ਵੀ
ਲੱਤਾਂ ਹੈ ਨਹੀਂਗੀਆਂ, ਚੜ੍ਹਦੀ ਵੀ ਹੈ ਤੇ ਉਤਰਦੀ ਵੀ ਹੈ।
ਜੋਗ ਆ। ਜੋਗ।
ਤਾਂ ਜੋ
ਲੱਤਾਂ ਜੋਗ ਦੇ ਕਿਹੜੀਆਂ ਲੱਤਾਂ ਹੁੰਦੀਆਂ?
ਬੁਖਾਰ ਲਾ ਲਓ ਯਾਰ, ਉਹ ਬੁਖਾਰ ਲਾ ਲਓ ਯਾਰ ਉਸਤਾਦ, ਯਾਰ ਉਹਦੀਆਂ ਲੱਤਾਂ ਐ।
ਆ ਗਿਆ ਚੜਦੀ ਆ ਤਾਂ।
ਉਹਨੇ ਫੀਮੇਲ ਵਰਜਨ ਚ ਗਿਆ।
ਨਹੀਂ ਨਹੀਂ, ਉਹ ਮਤਲਬ ਜਾਨਵਰ ਨਹੀਂ ਕੋਈ, ਓਦਾਂ ਨਹੀਂ, ਪਰ ਉਹ
ਠੀਕ ਆ।
ਕੋਈ ਇਫੈਕਟ ਹੀ।
ਨਹੀਂ ਨਹੀਂ, ਜਾਨਦਾਰ ਚੀਜ਼, ਤੂੰ ਜਾਨਦਾਰ ਤੋਂ ਵੀ ਉੱਤੋਂ ਦੀ ਲਾ ਲਾ ਉਹ ਤਾਂ।
ਸਾਹ ਹੋ ਸਕਦਾ ਯਾਰ, ਸਾਹ ਵੀ ਚੜਦਾ ਉਤਰਦਾ।
ਹਾਂ,
ਹਾਂ, ਇਹ ਵੀ ਸਹੀ ਹੈ ਇੱਕ ਹਿਸਾਬ ਨਾਲ ਤਾਂ।
ਨਿਗਾਹ ਵੀ ਚੜਦੀ ਉਤਰਦੀ ਆ।
ਨਿਗਾਹ ਨਿਗਾਹ ਨਿਗਾਹ।
ਜੋ ਗਾਂਜਾ ਪੀ
ਉਸਤਾਦ ਪੁਆਇੰਟ ਮਾਰ ਗਿਆ, ਪੁਆਇੰਟ ਮਾਰ ਗਿਆ।
ਧੜਕਣਾ ਉਹ ਬਾਤ ਧੜਕਣਾ ਬਾਤ।
ਉਹ ਮਤਲਬ ਚੜ੍ਹਦੀ ਹੈ ਫਿਰ ਉਤਰਦੀ ਹੈ।
ਨਹੀਂ ਨਹੀਂ, ਖੜ ਜਾ।
ਕਿਹੜੀ ਛੇ ਲੱਤਾਂ ਹੁੰਦੀਆਂ ਨਾਲ, ਛੇ ਲੱਤਾ ਨਾਲ ਕੀੜੀ ਚੜਦੀ ਆ।
ਆ ਨਲੀ ਕਹੀ ਨਲੀ ਨਲੀ।
ਬੁਖਾਰ ਹੀ ਹੋ ਸਕਦਾ ਜੀ ਫਿਰ ਤਾਂ ਜੀ।
ਬੁਖਾਰ ਹੀ ਹੈ ਜਿਹੜਾ ਚੜ ਵੀ
ਹਾਂ, ਬੁਖਾਰ ਹੀ ਹੈ, ਹੋਰ ਕੀ। ਨਹੀਂ, ਡੇਲੀ ਰੂਟੀਨ 'ਚ ਹੁੰਦਾ ਇਹ?
ਫਿਰ ਫੀਮੇਲ ਚ ਤਾਂ ਉਹੀ ਆ ਗਈ।
ਡੇਲੀ ਵੀ ਹੁੰਦਾ ਹੈ, ਕਦੇ ਕਦੇ ਵੀ ਹੁੰਦਾ ਹੈ।
ਹਾਂਜੀ।
ਡੇਲੀ ਵੀ ਹੁੰਦਾ, ਕਦੇ ਕਦੇ ਵੀ ਹੁੰਦਾ।
ਡੇਲੀ ਰੂਟੀਨ ਦਾ ਫਿਰ ਬੁਖਾਰ ਵੀ ਹੋ ਸਕਦਾ ਜੀ।
ਡੇਲੀ ਰੂਟੀਨ ਚ ਨਹੀਂ।
ਹਿੰਟ ਦੇ ਦਿਓ ਕੋਈ।
ਹਾਂ,
ਕੋਈ ਮੇਲ ਹੈ ਕੋਈ।
ਚੜਦਾ ਹੈ, ਅਸੀਂ ਕਿਹਾ ਚੜਦੀ ਵੀ ਆ।
ਫੀਮੇਲ ਵੀ ਆ, ਫੀਮੇਲ ਆ ਨਾ।
ਫਲਾਈਟ ਵੀ ਚੜਦੀ ਵੀ ਉਤਰਦੀ ਹੈ, ਫਲਾਈਟ ਵੀ ਹੋ ਸਕਦੀ ਹੈ।
ਸਾਰੇ ਵਰਤਦੇ ਆ। ਦਾਰੂ।
ਸਹੀ ਹੈ।
ਹਾਂ, ਉਹ ਦੱਸਤਾ ਇਹਨਾਂ ਨੇ।
ਆ ਯਾਰ, ਇਹ ਤਾਂ ਮਹਿਕਮੇ ਵਾਲੀ ਗੱਲ ਸੀਗੀ ਯਾਰ।
ਚਲ, ਬੈਂਕ ਨੂੰ ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਜਿਹੜਾ ਇਹ ਕੁਐਸਚਨ ਦਾ ਜਵਾਬ ਦੇਊਗਾ ਨਾ, ਉਹਨੂੰ ਅਸੀਂ ਇੱਕ ਲਗਜ਼ਰੀ ਡਿਨਰ ਕਰਾਵਾਂਗੇ।
ਹਾਂ, ਜਿਹੜਾ ਸਹੀ ਉੱਤਰ ਦੇ ਦੂਗਾ।
ਜਿਹੜਾ ਇਸ ਕੁਐਸਚਨ ਦਾ ਸਹੀ ਆਨਸਰ
ਉਹਨੂੰ ਜਿੱਥੇ ਕਹੂਗਾ ਉੱਥੇ ਉਸ ਬੰਦੇ ਨਹੀਂ ਨਹੀਂ।
ਬੈਂਕ ਨੂੰ ਬੈਂਕ ਹੀ ਆਦੇ ਆ।
ਮੇਰੀ ਗੱਲ ਸੁਣੋ।
ਬੈਂਕ ਨਾ ਕਹਿੰਦੇ ਆ।
ਨਹੀਂ ਨਹੀਂ।
ਸਾਹਿਬ, ਮੇਰੀ ਗੱਲ ਤਾਂ ਸੁਣੋ, ਜਨਰਲ ਨੌਲੇਜ ਸਾਰਿਆਂ ਦੀ ਵੀਕ ਆ। ਜੇ ਕਿਸੇ ਦੀ ਜਨਰਲ ਨੌਲੇਜ ਹੁੰਦੀ ਜਾਂ ਪੜ੍ਹਾਈ 'ਚ ਤਕੜੇ ਹੁੰਦੇ, ਫਿਰ ਇਹ ਗਰਾਊਂਡਾਂ ਕਿੰਨੀ ਘੱਟ ਆਉਂਦੇ। ਇਹ ਗਰਾਊਂਡਾਂ 'ਚ ਇਹ ਬੁਝਾਰਤਾਂ ਹੀ ਤੁਹਾਡੀਆਂ ਪੁੱਛ ਸਕਦੇ ਆ, ਹੋਰ ਨਹੀਂ ਕੋਈ ਪੁੱਛ ਸਕਦੇ।
ਬੁਝਾਰਤਾਂ ਪੁੱਛ ਸਕਦੇ ਆ। ਬੁਝਾਰਤਾਂ।
ਠੀਕ ਆ।
ਸਿੱਧਮ ਸਿੱਧ ਧਰੀ ਇਨ ਬਿੰਗ ਟਿੰਗ ਕਿਨ ਕਰੀ, ਜੇ ਬਿੰਗ ਟਿੰਗ ਕਿਨ ਕਰੀ ਇਹਦੀ ਢੂਈ ਮੇ ਲੱਕੜ ਕਿਨ ਜੜੀ। ਇਹ ਬੁਝਾਰਤ ਹੈ।
ਹਾਂ, ਇਹਦਾ ਬੁਝਾਰਤ।
ਹਾਂ, ਇਹ ਬੁਝਾਰਤ ਦਾ ਦੇ ਦੋ। ਚਲੋ, ਇਨ ਬਿੰਗ ਸਿੱਧਮ ਸਿੱਧ ਧਰੀ, ਸਿੱਧਮ ਸਿੱਧ ਧਰੀ ਇਨ ਬਿੰਗ ਟਿੰਗ ਕਿਨ ਕਰੀ, ਜੇ ਜਿਨ ਬਿੰਗ ਟਿੰਗ ਕਰੀ ਇਨ ਢੂਈ ਮੇ ਲੱਕੜ ਕਿਨ ਜੜੀ।
ਉਹ ਨਹੀਂ ਹੋਗਾ ਦੀਵੇ ਤੇ ਲਾਟ ਜਾਗ ਜਾਂਦੀ, ਉਹ ਹਵਾ ਨੇ ਬੁਝਾਤੀ।
ਨਹੀਂ।
ਵੇਖ ਜਿਵੇਂ ਟੇਢੀ ਵਿੰਗੀ ਹੋਇਆ।
ਇੱਕ ਵਾਰੀ ਹੋਰ ਬੋਲਿਓ।
ਕਿਹੜਾ ਕਿਹੜਾ ਧਰੀ?
ਸਿੱਧਮ ਸਿੱਧ ਧਰੀ ਇਨ ਬਿੰਗ ਟਿੰਗ ਕਿਨ ਕਰੀ, ਜਿਨ ਬਿੰਗ ਟਿੰਗ ਕਰੀ ਇਨ ਢੂਈ ਮੇ ਲੱਕੜ ਕਿਨ ਜੜੀ।
ਯਾਰ, ਬੈਂਕ ਵਾਲਾ ਖਤਮ ਹੋ ਗਿਆ।
ਉਹਦਾ ਛੱਡੋ।
ਹੈ, ਬੈਂਕ ਵਾਲਾ ਦੱਸਿਆ
ਬੈਂਕ ਨਹੀਂ ਦੱਸਿਆ ਹੀ ਨਹੀਂ ਗਿਆ ਉਹਦਾ।
ਪੰਜਾਬੀ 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 ਪੀਡੀਆ।
ਹਾਂ, ਕੀ ਆ
ਹੈ? ਪੰਜਾਬੀ ਪੀਡੀਆ ਬੋਲੋ।
ਨਹੀਂ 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 ਨਹੀਂ, ਹਿੰਦੀ ਦੇ ਵਿੱਚ ਕੀ ਕਹਿੰਦੇ ਆ?
ਬੈਂਕ ਦਾ ਨਾਮ ਦੱਸਿਆ ਨਾ, ਕਹਿੰਦਾ ਕਿਨਾਰਾ।
ਚਲੋ, ਉਹ ਤਾਂ ਬਾਈ ਕਹਿੰਦੇ ਜਨਰਲ ਨੌਲੇਜ ਦਾ ਸਵਾਲ ਆ ਕਿ ਬੁਝਾਰਤਾਂ ਦਾ ਸਵਾਲ ਦਿੰਦੇ।
ਪੱਕੀ ਗੱਲ ਆ?
ਬੁਝਾਰਤ।
ਬੈਂਕ ਦਾ ਨਾਂ ਕਿਨਾਰਾ ਹੀ ਹਿੰਦੀ ਚ?
ਨਹੀਂ ਨਹੀਂ।
ਉਹ ਕਿਨਾਰਾ ਬੈਂਕ ਦਾ ਕੰਜਰ।
ਨਾਮ ਨਹੀਂ ਦੱਸਣਾ, ਮਤਲਬ ਦੱਸਣਾ ਉਹਦਾ ਕੀ ਹੁੰਦਾ ਹੈਗਾ।
ਬੈਂਕ ਨੂੰ ਕਹਿੰਦੇ ਕੀ ਹਿੰਦੀ ਚ?
ਉੱਥੇ ਠੇਕੇ ਦੇ ਮੂਹਰੇ।
ਆ ਬੁਝਾਰਤ ਉਸਤਾਦ ਨੇ ਯਾਰ ਹੋਰ ਜੀ ਪਾ ਦੀ ਨਾ ਯਾਰ।
ਨਹੀਂ ਨਹੀਂ, ਬਹੁਤ ਸੌਖੀ ਹੈ ਇਹ।
ਬੁੱਝ ਕੇ ਫਿਰ, ਸੌਖੀ ਦਾ ਬੁੱਝ ਫਿਰ ਬੁੱਝ।
ਡਾਈਟ ਬਣ ਜੂਗੀ ਆਪਣੀ ਅੱਜ ਦੀ।
ਚਲੋ ਨੈਕਸਟ ਤੇ ਕਰ ਦੋ ਫਿਰ।
ਯਾਦ ਨਹੀਂ ਕਿਹੜੇ ਕਿਹੜੇ।
ਚੁੱਲ੍ਹਾ ਜੀ।
ਸਕਿਪ ਕਰੋ ਜੀ ਇਹਨੂੰ।
ਸਕਿਪ। ਚਲੋ ਸੌਖੀ ਜਿਹੀ ਬੁਝਾਰਤ ਪੁੱਛਾਂ। ਇੱਕ ਪਲੇਟ, 12 ਕੌਲੀਆਂ, ਤਿੰਨ ਚਮਚੇ।
ਬੜਾ ਸੌਖਾ ਆ।
ਹਾਂ।
ਕਰੋ ਕੈਮਰਾ।
ਜਿਹੜੀ ਮਹੀਨੇ 'ਚ ਇੱਕ ਵਾਰੀ ਤੁਹਾਡੇ ਕੋਲੇ ਆਉਂਦੀ ਹੈ ਤੇ 24 ਘੰਟਿਆਂ ਦੇ ਵਿੱਚ ਚਲੀ ਜਾਂਦੀ ਹੈ।
ਤਨਖਾਹ ਹੀ ਆਉਂਦੀ ਆ ਬਈ ਮੇਰੀ ਤਾਂ।
ਤਨਖਾਹ ਹੀ ਹੋ ਗਈ।
ਤਨਖਾਹ ਹੀ ਆ, ਤਨਖਾਹ ਹੀ ਆ।
ਤਨਖਾਹ ਹੋ ਗਈ।
ਘੰਟੇ ਚੁੜਾ ਵੀ ਦਿੰਦੇ।
24 ਘੰਟਿਆਂ 'ਚ ਚਲੀ ਜਾਂਦੀ ਹੈ।
24 ਘੰਟੇ ਵਾਲੇ ਕਹਿੰਦਾ ਖਾਤੇ 'ਚ ਪਈ ਨਾਲ ਨਾਲ ਵੰਡੀ ਜਾਂਦੀ ਆ। 24 ਘੰਟੇ ਵਾਲੇ ਕਹਿੰਦੇ।
10,000 ਤਨਖਾਹ ਆ, 5-5 ਹਜ਼ਾਰ ਦੀਆਂ ਕਿਸ਼ਤਾਂ ਦੋ ਮਿੰਟ 'ਚ ਹੀ ਅੱਧਾ।
ਸੰਗਰਾਂਦ ਤਾਂ ਨਹੀਂ, ਸੰਗਰਾਂਦ 2 ਮਹੀਨੇ ਬਾਅਦ ਆ, ਮਹੀਨਾ ਚੱਕਰ ਹੀ ਆਉਂਦੀ ਆ।
ਸੰਗਰਾਂਦ ਆ, ਸਹੀ ਕਿਹਾ ਉਸਤਾਦ ਨੇ, ਸੰਗਰਾਂਦ ਹੀ।
ਇਹ ਤਾਂ ਮੱਸਿਆ ਵੀ ਫਿਰ ਆਉਂਦੀ ਹੈ, ਪੂਰਨਮਾਸ਼ੀ ਵੀ ਆਉਂਦੀ ਹੈ।
ਮਹੀਨੇ 'ਚ ਇੱਕ ਵਾਰੀ ਆਉਂਦੀ ਹੈ, 24 ਘੰਟੇ ਚਲੀ ਜਾਂਦੀ ਹੈ। ਨਹੀਂ ਤਾਂ ਰੋਜ਼ ਹੀ ਆਉਂਦੀ ਆ।
Second Saturday.
ਹਾਂ, ਇੱਕ ਤਰੀਕ ਵੀ ਹੋ ਸਕਦੀ ਹੈ, 2 ਤਰੀਕ ਵੀ ਹੋ ਸਕਦੀ ਆ।
ਥੋੜੇ ਥੋੜੇ ਨੇੜੇ ਪਹੁੰਚ ਗਏ।
ਹਾਂ, ਤਰੀਕ ਵੀ ਹੋ ਸਕਦੀ ਆ।
ਤਰੀਕ ਆ।
ਸਹੀ ਆ ਉਹ ਬੰਦਾ।
ਤਰੀਕ ਹੀ ਹੋ ਸਕਦੀ ਆ।
ਤਰੀਕ ਆਤੀ ਆ।
ਤਰੀਕ ਹੀ ਆ।
ਚਲੋ ਵਧੀਆ ਲੱਗ ਕੇ ਯਾਰ, ਆਪਣਾ ਚੈਨਲ ਹੈ Mr. Mrs. Awalle ਦੇ ਨਾਂ ਤੇ।
ਹਾਂਜੀ।
ਠੀਕ ਹੈ?
ਸਾਰੇ ਸਬਸਕ੍ਰਾਈਬ ਕਰਤਾ ਮੈਂ।
ਉਹਨੂੰ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਵੱਧ ਤੋਂ ਵੱਧ ਸਪੋਰਟ ਕਰਿਆ ਜੇ।
ਹਾਂਜੀ।
ਠੀਕ ਹੈ ਬਾਈ, ਤੂੰ ਡੀਐਮ ਕਰਦੀਂ ਉਹਦੇ ਵਿੱਚ, ਠੀਕ ਹੈ? ਅਸੀਂ ਵੀ ਤੇਰੀ ਪੋਸਟ ਪਾ ਕੇ ਸ਼ੇਅਰ ਕਰ ਦਿਆਂਗੇ, ਠੀਕ ਹੈ?
ਮੈਨੂੰ ਕੋਈ ਨਹੀਂ ਜਾਂਦੇ ਜੀ।
ਠੀਕ ਹੈ, ਚਲੋ ਬਾਈ ਉਹਨਾਂ ਨੇ ਬਹੁਤ ਵਧੀਆ ਜਵਾਬ ਦਿੱਤੇ, ਕਈਆਂ ਦੇ ਆਏ, ਕਈਆਂ ਦੇ ਨਹੀਂ ਆਏ। ਚਲੋ ਬਾਈ ਉਹਨਾਂ ਦਾ ਧੰਨਵਾਦ ਕਰਦੇ ਆਂ ਵੀ ਨਾਲ ਦੇ ਤਰੱਕੀਆਂ ਬਖਸ਼ੇ ਯਾਰ, ਵਧੀਆ ਤੁਸੀਂ ਆਪਦੇ ਨਾਲ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣੋ।
ਦੇ ਦੇਣੀ ਆ, ਦੇ ਦੇਣੀ ਆ ਲੈ ਕੇ।
ਠੀਕ ਹੈ, ਠੀਕ ਹੈ ਭਰਾ, ਮਿਹਰਬਾਨੀ ਯਾਰ। ਸਬਸਕ੍ਰਾਈਬ ਕਰ ਦਿਓ ਜੇ ਦੱਬ ਕੇ।